ਸਬਜ਼ੀ ਬਣ ਰਹੀ ਹੈ ਅੱਜ ਗਾਜਰਾਂ ਦੀ ਭਾਈ, ਤੇ ਆਪਾਂ ਜਾਂਦੇ ਹੁਣ ਨਹਾਉਣਾ। ਟਾਈਮ ਹੋ ਗਿਆ ਪੰਜ ਵੱਜ ਕੇ ਛੇ ਮਿੰਟ। ਉਸ ਤੋਂ ਬਾਅਦ ਆਪਾਂ ਜਾਣਾ ਹੈ ਨਹਾ ਕੇ। ਆਪਾਂ ਨਹਾ ਕੇ ਆ ਚੁੱਕੇ ਹਾਂ ਤੇ ਥੋੜੀ ਜਿਹੀ ਸ਼ਕਲ ਹੈ ਜਿਹੜੀ ਸਵਾਰ ਲਈਏ।
ਓਏ ਨਾ ਪੁੱਤਰਾ ਵੀ ਪਾ ਕੇ ਦੇਖ ਲੈ। ਲੋਅਰ ਦਾ ਸਾਈਜ਼ ਹੋਰ ਹੁੰਦਾ ਪੁੱਤਰ, ਇਹਦਾ ਸਾਈਜ਼ ਹੋਰ।
ਪੈਂਟ ਪਾ ਕੇ ਦੇਖੋ ਬੇਟੇ, ਚਲੋ ਚੇਂਜ ਕਰਕੇ।
ਹਾਂ, ਤੂੰ ਪਾ ਕੇ ਦੇਖ ਲੈ, ਤੂੰ ਕੋਲੇ ਐ, ਤੂੰ ਕਿਹੜਾ ਕਿਤੇ ਹੈ ਨਹੀਂ।
ਰਮਨੀਕ ਦੀ ਨਵੀਂ ਡਰੈਸ ਪਾ ਕੇ ਉਹ ਸਕੂਲ ਜਾਊਗਾ ਅੱਜ, ਤੇ ਆਪਾਂ ਹੱਥ ਦੇ ਚੱਕੀ ਫਿਰਦੇ ਆਂ ਤੇ ਪਰੌਠੇ, ਕਿਉਂਕਿ ਇਹਨੂੰ ਠੰਡੇ ਕਰਕੇ ਪਾਉਣੇ ਸੀਗੇ। ਤੇ ਟਿਫਨ ਹੈ ਵਿਚਾਰੇ ਦੇ, ਟਿਫਨ ਦੀ ਜਿੱਪ ਆ ਜਿਹੜੀ ਖਰਾਬ ਹੋਈ ਪਈ ਹੈ। ਮੈਂ ਉਹਨੂੰ ਦੋ ਤਿੰਨ ਵਾਰੀ ਕਹਿ ਤਾ, ਮੈਂ ਕਿਹਾ ਆਪਾਂ ਲੈ ਆਈਏ ਪੁੱਤ ਟਿਫਨ ਨਵਾਂ। ਕੋਈ ਨਾ ਮੰਮਾ ਕਹਿੰਦਾ ਫਿਰ ਪਿਛਲੇ ਟਿਫਨ ਤਾਂ ਵਧੀਆ ਪਏ ਆ, ਇਕੱਲਾ ਕਵਰ ਹੀ ਲਿਆਉਣਾ ਪੈਣਾ, ਤੇ ਕਵਰ ਕੱਲਾ ਦਿੰਦੇ ਨਹੀਂ। ਕਹਿੰਦਾ ਮੈਂ ਤਾਂ ਹੀ ਡੰਗ ਲਾ ਲੂੰਗਾ। ਤੇ ਕੱਲ੍ਹ ਉਹ ਵਰਦੀ ਵੇਲੇ ਵੀ ਸਾਨੂੰ ਕਹਿੰਦਾ ਸੀ, ਮੰਮਾ ਰਹਿਣ ਦਿਓ, ਕਹਿੰਦਾ ਪੈਂਟ ਤਾਂ ਮੈਂ ਪੁਰਾਣੀ ਚਲਾ ਲੂੰਗਾ। ਮੈਂ ਕਿਹਾ ਪੁੱਤ ਉਹਦਾ ਤਾਂ ਰੰਗ ਵੀ ਹੋਰ ਹੀ ਹੈ, ਤੂੰ ਰਹਿਣ ਦੇ। ਤੇ ਆਪਾਂ ਰੋਟੀਆਂ ਪੌਣੇ 'ਚ ਹੀ ਪਾਉਣੇ ਹੁੰਦੇ ਆ ਇਹਨੂੰ, ਕਿਉਂਕਿ ਜਿਹੜਾ ਅਲਮੂਨੀਅਮ ਦਾ ਫੋਇਲ ਜਿਹਾ ਹੁੰਦਾ ਉਹਦੇ 'ਚ ਨਹੀਂ ਖਾਣਾ ਦੇਣਾ ਚਾਹੀਦਾ ਬੱਚੇ ਨੂੰ, ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ। ਬਾਕੀ ਜ਼ਿਆਦਾ ਸ਼ੋਅ ਆਫ ਆਪਾਂ ਕਰਦੇ ਨਹੀਂ ਬਈ। ਟਿਫਨ ਹੋ ਗਿਆ ਪੈਕ। This is ਲੱਡੂ। ਚਾਹ ਪੱਤੀ ਵਾਲਾ ਪਾਣੀ ਡੋਲਣ ਗਲੀ 'ਚ ਇਕੱਠਾ ਨਹੀਂ ਕਰਕੇ, ਜਿੰਨੇ ਤਾਂ ਪਸ਼ੂ ਵਗੈਰਾ ਹੁੰਦੇ ਆ ਉਹ ਤਾਂ ਪਸ਼ੂਆਂ 'ਚ ਦੇ ਦਾਣੇ ਦੂਣੇ 'ਚ ਪਾ ਦਿੰਦੇ ਆ, ਆਪਾਂ ਨੂੰ ਤਾਂ ਬਈ ਡੋਲਣਾ ਹੀ ਪੈਂਦਾ। ਸਤਾਈ ਸਕੂਲ ਜਾ ਸਕੂਲ।
ਮੰਮਾ ਦਾ ਹੀ ਫੋਟੋ ਖਿੱਚ ਲਈਏ।
ਮੰਮਾ ਵੀਡੀਓ ਬਣਾ ਰਹੇ ਆ, ਫੋਟੋ ਨਹੀਂ ਖਿੱਚ ਰਹੇ। I card. ਅਤੀ ਸੁੰਦਰ ਲੱਗ ਰਹਾ ਹੈ ਹਮਾਰਾ ਬਾਲਕ ਨਿਊ ਡਰੈਸ ਦੇ ਵਿੱਚ। ਚੱਲ ਭਾਜਾ ਭਾਜਾ, ਮੁੜੀ ਨਾ ਪੁੱਠਾ ਖੜ ਜਾ ਕਰ।
ਵੀਡੀਓ ਬੰਦ ਕਰੋ।
ਮਾਰਨਿੰਗ, ਬਾਏ।
ਬਾਏ।
ਹੋ ਗਏ ਤੇਰੇ ਪਾਪਾ, ਤੁਸੀਂ ਰਹਿ ਗਏ।
ਵੀਡੀਓ ਬਣਾਉਣਾ ਬੰਦ ਕਰੋ।
ਨਾ, ਤੁਸੀਂ ਲੇਟ ਹੋ ਰਹੇ ਹੋ।
ਬੰਦ ਕਰੋ।
ਬਾਏ। ਭੱਜ ਭੱਜ ਭੱਜ, ਲੇਟ ਹੈ, ਲੇਟ ਹੈ, ਬਵੰਜਾ ਹੋ ਗਏ।
ਹਾਂ ਹੈ ਹਾਂ, ਕੱਲ ਇਹਦੀ ਡਰੈਸ ਹੀ ਕੱਲ ਲੈ ਕੇ ਆਂਦੀ ਆ ਸਾਰੀ। ਟਾਇਰ ਫਸ ਗਿਆ।